ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਜੀ ਅੱਜ ਦੀ ਨਵੀਂ ਕਹਾਣੀ। ਮੈਂ 18 ਸਾਲ ਦੀ ਸੀ ਜਦੋਂ ਮੈਨੂੰ ਇੱਕ ਬੁੱਢੇ ਨਾਲ ਪਿਆਰ ਹੋ ਗਿਆ ਤੇ ਮੈਂ ਉਹਦੇ ਨਾਲ ਵਿਆਹ ਕਰਵਾ ਲਿਆ, ਪਰ ਮੇਰੀ ਜਵਾਨੀ ਮੈਨੂੰ ਬਹੁਤ ਪਰੇਸ਼ਾਨ ਕਰਦੀ ਸੀ। ਇੱਕ ਰਾਤ ਮੈਂ ਰਜਾਈ ਵਿੱਚ ਵੜ ਗਈ ਤੇ ਬੁੱਢੇ ਘਰ ਵਾਲੇ ਨੇ ਮੇਰੀਆਂ ਚੀਕਾਂ ਕਢਵਾ ਦਿੱਤੀਆਂ। ਉਹਨੇ ਤਾਂ ਮੇਰੇ ਨਾਲ ਮੈਨੂੰ ਇਹਦੇ ਨਾਲ ਗੱਲ ਕਰਦੀ ਨੂੰ ਹਜੇ 10 ਕੁ ਦਿਨ ਹੋਏ ਸੀ ਤਾਂ ਮੈਂ ਉਹਦੀ ਆਵਾਜ਼ ਸੁਣ ਕੇ ਹੀ ਕਿਤੇ ਗੁਆਚ ਗਈ। ਉਹਦੀਆਂ ਗੱਲਾਂ ਨੇ ਮੇਰੀ ਰਾਤਾਂ ਦੀ ਨੀਂਦ ਉਡਾ ਦਿੱਤੀ ਸੀ। ਕੌਣ ਕਹਿੰਦਾ ਕਿ ਮਰਦ ਹੀ ਔਰਤ ਦੇ ਪਿਆਰ ਵਿੱਚ ਪਾਗਲ ਹੋ ਜਾਂਦਾ, ਮਰਦ ਉਹਦਾ ਆਸ਼ਿਕ ਬਣ ਜਾਂਦਾ, ਪਰ ਮੈਂ ਇੱਕ ਕੁੜੀ ਹੋ ਕੇ ਵੀ ਉਹਦੀ ਆਵਾਜ਼ ਦੀ ਦੀਵਾਨੀ ਹੋ ਗਈ ਸੀ। ਮੇਰਾ ਜੀਅ ਕਰਦਾ ਸੀ ਕਿ ਉਹ ਰਾਤ ਨੂੰ ਆਪਣੀਆਂ ਗੱਲਾਂ ਦਾ ਰਸ ਮੇਰੇ ਕੰਨਾਂ ਵਿੱਚ ਘੋਲਦਾ ਰਹੇ ਤੇ ਮੈਂ ਉਹਦੀਆਂ ਗੱਲਾਂ ਸੁਣਦੀ ਰਹਾਂ। ਮੇਰੀ ਉਮਰ 18 ਕੁ ਸਾਲ ਦੀ ਸੀ। ਮੈਂ 12ਵੀਂ ਦੀ ਪੜ੍ਹਾਈ ਪੂਰੀ ਕਰਕੇ ਨਵੀਂ-ਨਵੀਂ ਕਾਲਜ ਵਿੱਚ ਜਾਣ ਲੱਗੀ ਸੀ ਤਾਂ ਸਾਰੀਆਂ ਕੁੜੀਆਂ ਦੀਆਂ ਗੱਲਾਂ ਨੇ ਮੇਰੀ ਪੜ੍ਹਾਈ ਵੱਲੋਂ ਧਿਆਨ ਹਟਾ ਦਿੱਤਾ ਸੀ ਤੇ ਆਸ਼ਕੀ ਵਾਲੇ ਪਾਸੇ ਕਰ ਦਿੱਤਾ ਸੀ। ਮੇਰੀਆਂ ਸਹੇਲੀਆਂ ਅਕਸਰ ਹੀ ਮੈਨੂੰ ਆਪਣੇ ਬੁਆਏਫਰੈਂਡ ਬਾਰੇ ਦੱਸਦੀਆਂ ਹੁੰਦੀਆਂ ਸੀ। ਮੈਂ ਬੜੇ ਧਿਆਨ ਨਾਲ ਉਹਨਾਂ ਦੀਆਂ ਗੱਲਾਂ ਸੁਣਦੀ। ਇੱਕ ਦਿਨ ਮੇਰੀ ਸਹੇਲੀ ਮਨੀਸ਼ਾ ਮੈਨੂੰ ਕਹਿਣ ਲੱਗੀ ਕਿ ਤੂੰ ਕਿੰਨੀ ਚੁੱਪਚਾਪ ਹੋ ਕੇ ਸਾਡੀਆਂ ਗੱਲਾਂ ਸੁਣਦੀ ਰਹਿੰਦੀ ਆਂ, ਆਪਣੀ ਵੀ ਕਦੀ ਕੋਈ ਗੱਲ ਸੁਣਾ ਦਿਆ ਕਰ। ਉਹਦੀ ਗੱਲ ਸੁਣ ਕੇ ਮੈਂ ਹੌਂਕਾ ਜਿਹਾ ਭਰ ਲਿਆ ਤੇ ਮੈਂ ਕਿਹਾ, ਮੇਰਾ ਕਿਹੜਾ ਕੋਈ ਕਿਸੇ ਨਾਲ ਕੋਈ ਗੱਲਬਾਤ ਹੈ, ਮੇਰੀ ਇੱਦਾਂ ਦੀ ਕੋਈ ਗੱਲ ਨਹੀਂ। ਮੇਰੀ ਗੱਲ ਸੁਣ ਕੇ ਉਹਨੇ ਮੈਨੂੰ ਹੈਰਾਨੀ ਨਾਲ ਕਿਹਾ ਕਿ ਤੂੰ ਇੰਨੀ ਸੋਹਣੀ ਆ, ਇੱਦਾਂ ਕਿੱਦਾਂ ਹੋ ਸਕਦਾ ਕਿ ਕੋਈ ਮੁੰਡਾ ਤੇਰੇ ਹੁਸਨ ਦਾ ਦੀਵਾਨਾ ਨਾ ਹੋਵੇ। ਮੈਂ ਕਿਹਾ ਕਿ ਕਦੀ ਕਿਸੇ ਮੁੰਡੇ ਨੂੰ ਦੇਖਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸੱਚ ਤਾਂ ਇਹ ਆ ਕਿ ਅੰਦਰ ਹੀ ਅੰਦਰ ਮੈਨੂੰ ਇਹਨਾਂ ਗੱਲਾਂ ਦਾ ਬਹੁਤ ਡਰ ਲੱਗਦਾ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਪਾਗਲ ਹੋ ਗਈ ਆ, ਤੇਰੇ ਮੁਹੱਲੇ ਵਿੱਚ ਇੰਨੇ ਮੁੰਡੇ ਰਹਿੰਦੇ ਆ, ਉਹਨਾਂ ਨੂੰ ਦੇਖਿਆ ਕਰ, ਉਹਨਾਂ ਵੱਲ ਦੇਖ ਕੇ ਮੁਸਕਰਾਇਆ ਕਰ, ਉਹਨਾਂ ਦੇ ਕੋਲ ਜਾਇਆ ਕਰ। ਤੇ ਅੱਜ ਕੱਲ੍ਹ ਤਾਂ ਮੁੰਡੇ ਕੁੜੀਆਂ ਦੇ ਪਿੱਛੇ ਹੀ ਘੁੰਮਦੇ ਰਹਿੰਦੇ ਆ। ਜਦੋਂ ਤੱਕ ਮੁੰਡਿਆਂ ਨੂੰ ਕੁੜੀਆਂ ਵੱਲੋਂ ਕੋਈ ਰਿਸਪੌਂਸ ਨਹੀਂ ਦਿੰਦੀਆਂ ਤਾਂ ਉਹ ਤਾਂ ਅੱਗੇ ਨਹੀਂ ਜਾਂਦੇ। ਘਰ ਆ ਕੇ ਜਦੋਂ ਮੈਂ ਰਾਤ ਨੂੰ ਸੌਣ ਲਈ ਲੰਮੇ ਪੈ ਗਈ ਤਾਂ ਮੈਂ ਸੋਚਿਆ ਕਿ ਮਨੀਸ਼ਾ ਦੀਆਂ ਵੀ ਗੱਲਾਂ ਠੀਕ ਹੀ ਆ। ਮੇਰੀਆਂ ਸਾਰੀਆਂ ਸਹੇਲੀਆਂ ਦੀ ਕਿਸੇ ਨਾ ਕਿਸੇ ਨਾਲ ਗੱਲਬਾਤ ਆ। ਕਿਸੇ ਨੇ ਆਪਣੇ ਗੁਆਂਢੀਆਂ ਦੇ ਮੁੰਡੇ ਨਾਲ ਹੀ ਗੱਲਬਾਤ ਕੀਤੀ ਹੋਈ ਆ ਤੇ ਕਿਸੇ ਨੇ ਆਪਣੇ ਕਾਲਜ ਵਿੱਚੋਂ ਹੀ, ਤੇ ਇੱਕ ਮੈਂ ਹੀ ਆ, ਇੰਨੀ ਸੋਹਣੀ ਹੋਣ ਦੇ ਬਾਵਜੂਦ ਵੀ ਮੇਰਾ ਕੋਈ ਬੁਆਏਫਰੈਂਡ ਨਹੀਂ। ਆਸ਼ਕੀ ਮਾਰਨ ਦਾ ਤਾਂ ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ, ਬਸ ਇੱਕ ਦੋਸਤੀ ਹੀ ਤਾਂ ਕਰਨੀ ਸੀ। ਮੇਰੀ ਮੰਮੀ ਪਾਪਾ ਜੌਬ ਕਰਦੇ ਸੀ। ਮੈਂ ਜਿਸ ਉਮਰ ਵਿੱਚ ਸੀ, ਮੈਨੂੰ ਆਪਣੀ ਮਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਤਾਂ ਕਿ ਉਹ ਮੈਨੂੰ ਚੰਗੇ ਤੇ ਬੁਰੀ ਗੱਲ ਨੂੰ ਸਮਝਾ ਸਕੇ, ਪਰ ਉਹਦੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਸੀ। ਮੇਰੇ ਮੰਮੀ ਪਾਪਾ ਦੋਵੇਂ ਆਫਿਸ ਜਾਂਦੇ ਸੀ ਤੇ ਸ਼ਾਮ ਨੂੰ ਹੀ ਘਰ ਆਉਂਦੇ ਸੀ। ਮੰਮੀ ਕਿਚਨ ਦੇ ਕੰਮਾਂ ਵਿੱਚ ਬਿਜ਼ੀ ਹੋ ਜਾਂਦੀ।
ਤੇ ਪਾਪਾ ਆਪਣੇ ਕੰਮਾਂ ਵਿੱਚ ਬਿਜ਼ੀ ਰਹਿੰਦੇ ਸੀ। ਮੈਂ ਸਾਰਾ ਦਿਨ ਬਸ ਇਹੀ ਇੰਤਜ਼ਾਰ ਕਰਦੀ ਰਹਿੰਦੀ ਕਿ ਕਦੋਂ ਮੰਮੀ ਪਾਪਾ ਘਰ ਆਉਣਗੇ ਤੇ ਕਦੋਂ ਮੈਂ ਉਹਨਾਂ ਨਾਲ ਗੱਲਾਂ ਕਰੂੰਗੀ, ਪਰ ਮੈਨੂੰ ਮੌਕਾ ਹੀ ਨਹੀਂ ਮਿਲਦਾ। ਜਦੋਂ ਮੈਂ 10ਵੀਂ ਵਿੱਚ ਸੀ ਤਾਂ ਮੇਰਾ ਦਿਲ ਕਰਦਾ ਸੀ ਕਿ ਮੈਂ ਅੱਗੇ ਵੀ ਪੜ੍ਹਾਂ। ਮੈਂ ਕਾਲਜ ਦੇ ਰੋਮਾਂਟਿਕ ਨਾਵਲ ਪੜ੍ਹਨ ਲੱਗ ਪਈ ਸੀ। ਆਪਣੀਆਂ ਸਹੇਲੀਆਂ ਤੋਂ ਚੋਰੀ-ਚੋਰੀ ਨਾਵਲ ਲੈ ਕੇ ਆਉਂਦੀ ਸੀ, ਪਰ ਜਦੋਂ ਮੈਂ ਉਹਨਾਂ ਨੂੰ ਪੜ੍ਹਦੀ ਤਾਂ ਮੈਂ ਕਿਸੇ ਹੀਰੋ ਹੀਰੋਇਨ ਦੇ ਸੀਨ ਪੜ੍ਹ ਕੇ ਮੇਰਾ ਦਿਲ ਵਿੱਚ ਵੀ ਅਲੱਗ ਜਿਹੇ ਜਜ਼ਬਾਤ ਆਉਣ ਲੱਗ ਜਾਂਦੇ ਸੀ। ਕਈ ਵਾਰ ਤਾਂ ਹੀਰੋ ਹੀਰੋਇਨ ਇੱਦਾਂ ਦੇ ਸੀਨ ਲਿਖੇ ਹੁੰਦੇ ਸੀ ਜਿਨ੍ਹਾਂ ਨੂੰ ਪੜ੍ਹ ਕੇ ਮੈਂ ਹੈਰਾਨ ਹੋ ਜਾਂਦੀ ਸੀ। ਇੱਕ ਵਾਰ ਤਾਂ ਮੇਰੇ ਮੋਬਾਈਲ 'ਤੇ ਇੱਕ ਅਨਨੋਨ ਕਾਲ ਆਈ। ਰਾਤ ਦਾ 1 ਵੱਜਿਆ ਹੋਇਆ ਸੀ। ਮੈਂ ਫੋਨ ਚੁੱਕਿਆ ਤੇ ਆਵਾਜ਼ ਕਿਸੇ ਬੰਦੇ ਦੀ ਸੀ। ਆਵਾਜ਼ ਵਿੱਚ ਪਤਾ ਨਹੀਂ ਕੀ ਜਾਦੂ ਸੀ ਕਿ ਉਸ ਬੰਦੇ ਦਾ ਗੱਲ ਕਰਨ ਦਾ ਅੰਦਾਜ਼ ਇੱਦਾਂ ਦਾ ਸੀ ਕਿ ਮੈਂ ਚਾਹ ਕੇ ਵੀ ਫੋਨ ਨਾ ਕੱਟ ਸਕੀ। ਉਹ ਮੈਨੂੰ ਕਿਸੇ ਬਾਰੇ ਪੁੱਛ ਰਿਹਾ ਸੀ ਕਿ ਇਹ ਰਾਜੂ ਦਾ ਹੀ ਨੰਬਰ ਆ? ਤੇ ਮੈਂ ਕਿਹਾ, ਨਹੀਂ ਜੀ। ਉਹ ਕਹਿਣ ਲੱਗਾ ਕਿ ਇਹ ਨੰਬਰ ਕਿਹਦਾ? ਇਹ ਸੁਣ ਕੇ ਮੈਨੂੰ ਫੋਨ ਕੱਟ ਦੇਣਾ ਚਾਹੀਦਾ ਸੀ ਜਾਂ ਮੈਨੂੰ ਕਹਿ ਦੇਣਾ ਚਾਹੀਦਾ ਸੀ ਕਿ ਤੁਹਾਡਾ ਨੰਬਰ ਗਲਤ ਲੱਗ ਗਿਆ, ਪਰ ਮੈਂ ਫਟਾਫਟ ਆਪਣਾ ਨਾਮ ਹੀ ਦੱਸ ਦਿੱਤਾ। ਮੈਂ ਕਿਹਾ, ਇਹ ਨੰਬਰ ਲਵਲੀ ਦਾ। ਮੇਰੀ ਇਹ ਗੱਲ ਸੁਣ ਕੇ ਹੱਸਣ ਲੱਗਾ ਤੇ ਕਹਿੰਦਾ, ਤੁਹਾਡੀ ਆਵਾਜ਼ ਬਹੁਤ ਸੋਹਣੀ ਆ, ਤੁਸੀਂ ਮੇਰੇ ਨਾਲ ਦੋਸਤੀ ਕਰੋਗੇ? ਇਹ ਸੁਣ ਕੇ ਤਾਂ ਮੇਰੀ ਦਿਲ ਦੀ ਧੜਕਣ ਵੱਧ ਗਈ। ਮੈਂ ਨਾ ਹੀ ਕੋਈ ਜਵਾਬ ਦਿੱਤਾ ਤੇ ਨਾ ਹੀ ਮੇਰਾ ਦਿਲ ਚਾਹੁੰਦਾ ਸੀ ਕਿ ਮੈਂ ਫੋਨ ਕੱਟ ਦੇਵਾਂ। ਮੈਨੂੰ ਆਪਣੀ ਸਹੇਲੀ ਮਨੀਸ਼ਾ ਦੀ ਗੱਲ ਯਾਦ ਆਉਣ ਲੱਗੀ ਕਿ ਜੇ ਕਿਤੇ ਇੱਦਾਂ ਦਾ ਮੌਕਾ ਮਿਲੇ ਤਾਂ ਹੱਥੋਂ ਨਹੀਂ ਗਵਾਉਣਾ ਚਾਹੀਦਾ। ਇਹੀ ਤਾਂ ਦਿਨ ਹੁੰਦੇ ਆ ਇੰਜੋਏ ਕਰਨ ਦੇ। ਉਸ ਤੋਂ ਬਾਅਦ ਮੈਨੂੰ ਆਪਣੀ ਪੜ੍ਹੀ ਹੋਈ ਕਹਾਣੀ ਦਾ ਇੱਕ ਸੀਨ ਯਾਦ ਆਇਆ, ਜਿੱਥੇ ਹੀਰੋ ਹੀਰੋਇਨ ਦੇ ਪਿਆਰ ਦੀ ਕਹਾਣੀ ਇੱਕ ਟੈਲੀਫੋਨ ਤੋਂ ਹੀ ਸ਼ੁਰੂ ਹੋਈ ਸੀ। ਮੈਂ ਕਿਹਾ ਕਿ ਮੈਂ ਤੁਹਾਨੂੰ ਜਾਣਦੀ ਨਹੀਂ, ਦੋਸਤੀ ਕਿੱਦਾਂ ਕਰ ਸਕਦੀ ਹਾਂ? ਮੈਂ ਜਾਣ ਬੁੱਝ ਕੇ ਅੱਗੇ ਗੱਲ ਵਧਾਈ ਤੇ ਉਹ ਕਹਿਣ ਲੱਗਾ ਕਿ ਇਸ ਲਈ ਤਾਂ ਕਹਿ ਰਿਹਾ ਹਾਂ ਕਿ ਦੋਸਤੀ ਕਰ ਲਈਏ। ਦੋਸਤੀ ਕਰਾਂਗੇ ਤਾਂ ਹੀ ਇੱਕ ਦੂਜੇ ਨਾਲ ਜਾਣ ਪਹਿਚਾਣ ਹੋਊਗੀ। ਮੈਂ ਨਖਰੇ ਜਿਹੇ ਕਰਨ ਲੱਗ ਪਈ ਤੇ ਮੈਂ ਉਹਦੇ ਨਾਲ ਦੋਸਤੀ ਕਰਨ ਲਈ ਹਾਂ ਕਰ ਦਿੱਤੀ। ਮੈਂ ਬਹੁਤ ਖੁਸ਼ ਸੀ। ਮੈਨੂੰ ਲੱਗਦਾ ਸੀ ਕਿ ਜਿੱਦਾਂ ਮੈਂ ਪੂਰੀ ਦੁਨੀਆ ਨੂੰ ਆਪਣੇ ਹੱਥ ਵਿੱਚ ਫੜ ਲਿਆ। ਗੁਨਾਹ ਇੱਕ ਬੁਰੀ ਚੀਜ਼ ਹੁੰਦੀ ਆ। ਜਿੰਨਾ ਗੁਨਾਹ ਕਰਾਂਗੇ, ਓਨਾ ਹੀ ਉਹਨੂੰ ਕਰਨ ਵਿੱਚ ਮਜ਼ਾ ਆਉਂਦਾ। ਮੇਰੇ ਨਾਲ ਵੀ ਇੱਦਾਂ ਹੀ ਹੋ ਰਿਹਾ ਸੀ। ਪਛਤਾਵਾ ਤਾਂ ਇਨਸਾਨ ਨੂੰ ਬਾਅਦ ਵਿੱਚ ਹੁੰਦਾ। ਮੈਨੂੰ ਹਜੇ 10 ਦਿਨ ਹੀ ਹੋਏ ਸੀ ਉਹਦੇ ਨਾਲ ਗੱਲ ਕਰਦੀ ਨੂੰ ਕਿ ਉਹਨੇ ਜੋ ਫਰਮਾਇਸ਼ ਮੈਨੂੰ ਕੀਤੀ, ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਉਹਨੂੰ ਕੀ ਜਵਾਬ ਦੇਵਾਂ। ਉਹ ਕਹਿਣ ਲੱਗਾ ਕਿ ਮੈਂ ਤੁਹਾਡੀ ਫੋਟੋ ਦੇਖਣੀ ਚਾਹੁੰਦਾ ਹਾਂ ਤੇ ਤੁਸੀਂ ਮੈਨੂੰ WhatsApp 'ਤੇ ਸੈਂਡ ਕਰੋ, ਮੈਂ ਤੁਹਾਡਾ ਚਿਹਰਾ ਦੇਖਣਾ ਚਾਹੁੰਦਾ ਹਾਂ। ਮੈਨੂੰ ਯਕੀਨ ਆ ਕਿ ਜਿੰਨੀ ਸੋਹਣੀ ਤੁਹਾਡੀ ਆਵਾਜ਼ ਆ, ਤੁਸੀਂ ਆਪ ਵੀ ਕਿੰਨੇ ਸੋਹਣੇ ਹੋਵੋਗੇ। ਇਹ ਸੁਣ ਕੇ ਮੈਂ ਸੋਚਾਂ ਵਿੱਚ ਪੈ ਗਈ ਕਿ ਕੀ ਕਰਾਂ ਤੇ ਕੀ ਨਾ ਕਰਾਂ। ਮੈਂ ਸੋਚਿਆ ਕਿ ਮੈਨੂੰ ਇੱਕ ਵਾਰ ਆਪਣੀ ਸਹੇਲੀ ਮਨੀਸ਼ਾ ਨੂੰ ਪੁੱਛ ਲੈਣਾ ਚਾਹੀਦਾ।
ਮੈਂ ਅਗਲੇ ਦਿਨ ਕਾਲਜ ਜਾਂਦੇ ਹੀ ਆਪਣੀ ਸਹੇਲੀ ਨੂੰ ਆਪਣੇ ਨਵੇਂ ਬਣੇ ਦੋਸਤ ਬਾਰੇ ਦੱਸਿਆ। ਮੇਰੀ ਗੱਲ ਸੁਣ ਕੇ ਉਹ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ ਕਿ ਤੂੰ ਤਾਂ ਬਹੁਤ ਵਧੀਆ ਕੰਮ ਕਰ ਲਿਆ, ਇਹੀ ਦਿਨ ਹੁੰਦੇ ਆ ਮਜ਼ੇ ਕਰਨ ਦੇ, ਤੇ ਕਹਿਣ ਲੱਗੀ ਕਿ ਤੂੰ ਘਬਰਾ ਨਾ, ਆਪਣੀ ਫੋਟੋ ਉਹਨੂੰ ਭੇਜ ਦੇ। ਮੈਂ ਕਿਹਾ ਮੈਨੂੰ ਬਹੁਤ ਡਰ ਲੱਗਦਾ ਕਿ ਮੈਂ ਆਪਣੀ ਫੋਟੋ ਨੂੰ ਭੇਜਣਾ ਠੀਕ ਨਹੀਂ ਸਮਝਦੀ ਸੀ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਨੂੰ ਕੀ ਕਰਨਾ ਚਾਹੀਦਾ। ਮੇਰਾ ਆਪਣੀ ਮਾਂ ਦੇ ਨਾਲ ਸਹੇਲੀਆਂ ਵਰਗਾ ਮਾਹੌਲ ਨਹੀਂ ਸੀ ਕਿ ਹਰ ਗੱਲ ਆਪਣੀ ਮਾਂ ਨੂੰ ਕਹਾਂ ਤੇ ਉਹ ਕੁਝ ਨਾ ਕੁਝ ਕਹਿ ਦੇਵੇ, ਤੇ ਨਾ ਹੀ ਕਦੀ ਮੇਰੇ ਕੋਲ ਉਹ ਬੈਠਦੀ ਸੀ। ਜਦੋਂ ਵੀ ਮੈਂ ਉਹਦੇ ਨਾਲ ਗੱਲ ਕਰਨ ਲਈ ਉਹਦੇ ਕੋਲ ਬੈਠਦੀ ਤਾਂ ਉਹ ਆਪਣੇ ਪਰਸ ਵਿੱਚੋਂ ਪੈਸੇ ਕੱਢ ਕੇ ਮੈਨੂੰ ਦਿੰਦੀ ਤੇ ਕਹਿ ਦਿੰਦੀ ਕਿ ਜ਼ਰੂਰਤ ਹੋਵੇ ਤਾਂ ਦੱਸ ਦੇਈਂ, ਆਪਣੀ ਪੜ੍ਹਾਈ ਵੱਲ ਧਿਆਨ ਦੇ। ਉਸ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਚਲੀ ਜਾਂਦੀ ਸੀ। ਮੇਰੇ ਮਾਂ-ਪਿਓ ਬਸ ਰੋਟੀ ਖਾਣ ਲਈ ਹੀ ਮੇਰੇ ਨਾਲ ਦੋ ਚਾਰ ਗੱਲਾਂ ਕਰਦੇ ਤੇ ਇਹੀ ਪੁੱਛਦੇ ਕਿ ਤੇਰੀ ਪੜ੍ਹਾਈ ਕਿੱਦਾਂ ਚੱਲ ਰਹੀ ਆ, ਸਭ ਠੀਕ ਆ ਨਾ, ਪੈਸਿਆਂ ਦੀ ਤਾਂ ਲੋੜ ਨਹੀਂ, ਜੇ ਹੋਵੇ ਤਾਂ ਸਾਨੂੰ ਦੱਸ ਦੇਣਾ। ਕਦੀ-ਕਦੀ ਮੈਂ ਸੋਚਦੀ ਸੀ ਕਿ ਸ਼ਾਇਦ ਮੇਰੀ ਮਾਂ ਦਾ ਬਸ ਇਹੀ ਰਿਸ਼ਤਾ ਕਿ ਉਹ ਮੇਰੀ ਹਰ ਜ਼ਰੂਰਤ ਨੂੰ ਬਿਨਾਂ ਮੰਗੇ ਹੀ ਪੂਰੀਆਂ ਕਰ ਸਕੇ, ਪਰ ਉਹਦੇ ਕੋਲ ਮੈਨੂੰ ਦੇਣ ਲਈ ਬਿਲਕੁਲ ਵੀ ਟਾਈਮ ਨਹੀਂ ਸੀ। ਮੈਨੂੰ ਚੰਗਾ ਬੁਰਾ ਦੱਸਣ ਲਈ ਵੀ ਟਾਈਮ ਨਹੀਂ ਸੀ। ਮੈਂ ਆਪਣੀ ਸਹੇਲੀ ਦੀ ਗੱਲ ਮੰਨ ਲਈ ਤੇ ਆਪਣੀ ਫੋਟੋ ਖਿੱਚ ਕੇ ਉਸ ਬੰਦੇ ਦੇ ਨੰਬਰ ਨੂੰ WhatsApp ਕਰ ਦਿੱਤੀ। ਕੁਝ ਦੇਰ ਬਾਅਦ ਹੀ ਉਸ ਫੋਟੋ ਤੇ ਉਹਨੇ ਦਿਲ ਲਾ ਕੇ ਇਮੋਜੀ ਭੇਜਿਆ ਤੇ ਕਹਿਣ ਲੱਗਾ, ਮੈਨੂੰ ਪਤਾ ਸੀ ਤੂੰ ਬਹੁਤ ਜ਼ਿਆਦਾ ਸੋਹਣੀ ਹੋਵੇਂਗੀ। ਮੈਂ ਉਹਨੂੰ ਕਿਹਾ ਕਿ ਮੈਂ ਵੀ ਤੁਹਾਡੀ ਫੋਟੋ ਦੇਖਣਾ ਚਾਹੁੰਦੀ ਹਾਂ। ਉਹ ਕਹਿਣ ਲੱਗਾ ਕਿ ਮੈਂ ਆਪਣੀ ਫੋਟੋ ਨਹੀਂ ਦਿਖਾਊਂਗਾ, ਮੈਂ ਤਾਂ ਤੇਰੇ ਸਾਹਮਣੇ ਹੀ ਆ ਜਾਊਂਗਾ ਕਿ ਮੈਂ ਕਿੱਦਾਂ ਦਾ। ਅਕਸਰ ਹੀ ਉਹ ਮੇਰੀ ਫੋਟੋ ਮੰਗਦਾ ਤੇ ਮੈਂ ਉਹਨੂੰ ਭੇਜ ਦਿੰਦੀ ਸੀ। ਪਰ ਇੱਕ ਵਾਰ ਉਹ ਮੈਨੂੰ ਕਹਿਣ ਲੱਗਾ ਕਿ ਜੇ ਤੂੰ ਕਾਲੇ ਰੰਗ ਦੀ ਡਰੈਸ ਪਾ ਲਵੇਂ ਤਾਂ ਤੂੰ ਹੋਰ ਵੀ ਜ਼ਿਆਦਾ ਸੋਹਣੀ ਲੱਗੂਗੀ। ਕਦੀ ਕਹਿੰਦਾ ਕਿ ਤੇਰੇ ਤੇ ਫਰੋਜ਼ੀ ਰੰਗ ਨਾਲ ਬਹੁਤ ਸੋਹਣਾ ਲੱਗੂਗਾ। ਇਹ ਸੁਣ ਕੇ ਮੈਨੂੰ ਸ਼ਰਮ ਆਉਣ ਲੱਗ ਜਾਂਦੀ ਸੀ। ਉਹਦੀਆਂ ਗੱਲਾਂ ਸੋਚ-ਸੋਚ ਕੇ ਮੈਨੂੰ ਚੈਨ ਨਹੀਂ ਆਉਂਦਾ ਸੀ। ਹੌਲੀ-ਹੌਲੀ ਮੈਨੂੰ ਉਹਦੇ ਨਾਲ ਪਿਆਰ ਹੋਈ ਜਾਂਦਾ ਸੀ ਤੇ ਲੱਗਦਾ ਸੀ ਕਿ ਮੈਂ ਉਹਦੇ ਬਿਨਾਂ ਰਹਿ ਹੀ ਨਹੀਂ ਸਕਦੀ। ਉਹਦੀਆਂ ਗੱਲਾਂ ਵਿੱਚ ਆਪਣੇ ਹੋਸ਼ ਗਵਾ ਲੈਂਦੀ ਸੀ। ਕੁਝ ਕੁ ਦਿਨਾਂ ਬਾਅਦ ਹੀ ਮੇਰੀ ਗ੍ਰੈਜੂਏਸ਼ਨ ਦੇ ਪੇਪਰ ਹੋ ਗਏ। ਮੈਂ ਸੈਕਿੰਡ ਈਅਰ ਵਿੱਚ ਹੋ ਗਈ ਸੀ। ਮੇਰੀ ਉਮਰ 19 ਸਾਲ ਦੀ ਹੋ ਗਈ ਸੀ। ਜਦੋਂ ਮੈਂ ਉਹਨੂੰ ਦੱਸਿਆ ਕਿ ਮੈਂ 19 ਸਾਲ ਦੀ ਹੋ ਗਈ ਹਾਂ ਤੇ ਉਹ ਕਹਿਣ ਲੱਗਾ ਕਿ ਮੈਨੂੰ ਆਪਣੇ ਘਰ ਦਾ ਐਡਰੈਸ ਦੇ, ਮੈਂ ਤੈਨੂੰ ਇੱਕ ਬਹੁਤ ਮਹਿੰਗਾ ਤੋਹਫ਼ਾ ਦੇਣਾ ਚਾਹੁੰਦਾ ਹਾਂ। ਪਰ ਮੈਂ ਉਹਨੂੰ ਆਪਣੇ ਘਰ ਦਾ ਐਡਰੈਸ ਨਹੀਂ ਦੇਣਾ ਚਾਹੁੰਦੀ ਸੀ। ਮੈਂ ਆਪਣੀ ਸਹੇਲੀ ਕੋਲੋਂ ਸਲਾਹ ਲਈ ਤੇ ਉਹ ਕਹਿੰਦੀ ਕਿ ਤੂੰ ਐਡਰੈਸ ਉਹਨੂੰ ਦੇ ਦੇ, ਤੈਨੂੰ ਇੰਨਾ ਪਿਆਰ ਕਰਦਾ, ਤੂੰ ਉਹਦੇ ਤੇ ਸ਼ੱਕ ਨਾ ਕਰ। ਮੈਂ ਆਪਣੇ ਘਰ ਦਾ ਸਾਰਾ ਐਡਰੈਸ ਉਹਨੂੰ ਦੇ ਦਿੱਤਾ, ਪਰ ਮੈਂ ਕਿਹਾ ਕਿ ਮੈਨੂੰ ਦਿਨ ਵੇਲੇ ਹੀ ਤੋਹਫ਼ਾ ਦੇਵੀਂ, ਕਿਉਂਕਿ ਸ਼ਾਮ ਨੂੰ ਮੇਰੇ ਮੰਮੀ ਪਾਪਾ ਘਰ ਆ ਜਾਂਦੇ ਆ। ਉਹਨੇ ਕਿਹਾ ਕਿ ਮੈਂ ਤੈਨੂੰ ਤੋਹਫ਼ਾ ਤੇਰਾ ਕੁਝ ਦਿਨਾਂ ਵਿੱਚ ਹੀ ਦੇ ਦੇਊਂਗਾ। ਮੈਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ। ਇੱਕ ਦਿਨ ਦਰਵਾਜ਼ਾ ਕਿਸੇ ਨੇ ਖੜਕਾਇਆ। ਮੈਂ ਫਟਾਫਟ ਭੱਜ ਕੇ ਦਰਵਾਜ਼ੇ ਦੇ ਕੋਲ ਗਈ।
ਤੇ ਪੁੱਛਿਆ ਕੌਣ, ਤੇ ਉਹ ਕਹਿਣ ਲੱਗਾ ਕਿ ਤੁਹਾਡਾ ਤੋਹਫ਼ਾ ਆਇਆ। ਮੈਂ ਫਟਾਫਟ ਦਰਵਾਜ਼ਾ ਖੋਲ੍ਹਿਆ ਤੇ ਇੱਕ 50 ਕੁ ਸਾਲ ਦਾ ਬੰਦਾ ਖੜ੍ਹਾ ਸੀ। ਉਹਦੇ ਹੱਥ ਵਿੱਚ ਇੱਕ ਤੋਹਫ਼ਾ ਸੀ। ਮੈਂ ਉਹ ਤੋਹਫ਼ਾ ਲੈ ਲਿਆ ਤੇ ਉਹ ਬੰਦਾ ਮੈਨੂੰ ਏਦਾਂ ਦੇਖ ਰਿਹਾ ਸੀ ਕਿ ਮੈਂ ਨਰਵਸ ਜਿਹੀ ਹੋ ਗਈ। ਮੈਂ ਗੁੱਸੇ ਵਿੱਚ ਉਹਦੇ ਵੱਲ ਦੇਖਿਆ ਤੇ ਦਰਵਾਜ਼ਾ ਬੰਦ ਕਰ ਦਿੱਤਾ। ਉਹ ਤੋਹਫ਼ਾ ਮੈਂ ਲੈ ਕੇ ਆਪਣੇ ਕਮਰੇ ਵਿੱਚ ਜਾ ਕੇ ਖੋਲ੍ਹਿਆ ਤਾਂ ਮੈਂ ਹੈਰਾਨ ਹੀ ਰਹਿ ਗਈ ਕਿ ਇੱਕ ਬਹੁਤ ਸੋਹਣੀ ਡਰੈਸ ਸੀ ਜੋ ਕਿ ਲਾਈਟ ਫਿਰੋਜ਼ੀ ਕਲਰ ਦੀ ਸੀ। ਇਹਦਾ ਗਲਾ ਅੱਗਿਓਂ ਤੇ ਪਿੱਛੋਂ ਕਾਫੀ ਵੱਡਾ ਸੀ। ਮੈਂ ਇਹ ਡਰੈਸ ਦੇਖ ਕੇ ਬਹੁਤ ਖੁਸ਼ ਹੋਈ। ਮੈਨੂੰ ਬਹੁਤ ਪਸੰਦ ਸੀ, ਪਰ ਮੈਂ ਸੋਚ ਰਹੀ ਸੀ ਕਿ ਮੈਂ ਆਪਣੀ ਮਾਂ ਨੂੰ ਇਸ ਡਰੈਸ ਬਾਰੇ ਕੀ ਦੱਸੂੰਗੀ ਕਿ ਇੰਨੀ ਮਹਿੰਗੀ ਡਰੈਸ ਮੇਰੇ ਕੋਲ ਕਿੱਥੋਂ ਆਈ। ਮਾਂ ਦੇ ਪੁੱਛਣ ਤੇ ਮੈਂ ਉਹਨੂੰ ਕੀ ਜਵਾਬ ਦੇਵਾਂਗੀ? ਮੈਂ ਵੀ ਇਹੀ ਸੋਚ ਰਹੀ ਸੀ ਕਿ ਉਦੋਂ ਹੀ ਮੇਰੇ ਫੋਨ ਦੀ ਘੰਟੀ ਵੱਜਣੀ ਸ਼ੁਰੂ ਹੋ ਗਈ। ਮੈਂ ਦੇਖਿਆ ਤਾਂ ਜਗਜੀਤ ਦਾ ਨੰਬਰ ਸੀ। ਇਸ ਬੰਦੇ ਦਾ ਨਾਮ ਜਗਜੀਤ ਸੀ। ਮੈਂ ਮੁਸਕਰਾ ਕੇ ਫੋਨ ਚੱਕ ਲਿਆ ਤੇ ਕਹਿਣ ਲੱਗਾ, ਤੈਨੂੰ ਮੇਰਾ ਤੋਹਫ਼ਾ ਪਸੰਦ ਆਇਆ ਜਾਂ ਨਹੀਂ? ਮੈਂ ਕਿਹਾ ਕਿ ਤੋਹਫ਼ਾ ਤਾਂ ਬਹੁਤ ਸੋਹਣਾ। ਉਹ ਕਹਿਣ ਲੱਗਾ, ਫਿਰ ਤੋਹਫ਼ਾ ਦੇਣ ਵਾਲੇ ਦਾ ਹੱਕ ਵੀ ਉਹਨੂੰ ਦੇ। ਮੈਨੂੰ ਉਹਦੀ ਗੱਲ ਸਮਝ ਨਹੀਂ ਆਈ। ਉਹ ਕਹਿੰਦਾ ਕਿ ਮੈਨੂੰ ਇਹ ਕੱਪੜੇ ਪਾ ਕੇ ਦਿਖਾ, ਮੈਂ ਤੈਨੂੰ ਇਸ ਡਰੈਸ ਵਿੱਚ ਦੇਖਣਾ ਚਾਹੁੰਦਾ। ਇਹ ਸੁਣ ਕੇ ਤਾਂ ਮੈਂ ਘਬਰਾ ਗਈ। ਮੈਂ ਕਿਹਾ ਕਿ ਤੂੰ ਮੈਨੂੰ ਕਿੱਦਾਂ ਦੇਖ ਸਕਦਾ? ਉਹ ਕਹਿੰਦਾ ਕਿ ਵੀਡੀਓ ਕਾਲ ਕਰ, ਪਰ ਮੈਨੂੰ ਨਾ ਨਾ ਕਰੀਂ, ਮੈਂ ਤੇਰੇ ਨਾਲ ਗੁੱਸੇ ਹੋ ਜਾਊਂਗਾ। ਜਿੱਦਾਂ ਹੀ ਵੀਡੀਓ ਕਾਲ ਦੀ ਬੈਲ ਵੱਜੀ, ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ। ਮੈਂ ਬਹੁਤ ਜ਼ਿਆਦਾ ਨਰਵਸ ਹੋ ਗਈ। ਮੈਂ ਪਹਿਲੀ ਵਾਰ ਵਿੱਚ ਉਹਦਾ ਫੇਸ ਦੇਖਣਾ ਸੀ। ਮੈਨੂੰ ਬਹੁਤ ਜ਼ਿਆਦਾ ਬੇਚੈਨੀ ਹੋ ਰਹੀ ਸੀ ਕਿ ਮੈਂ ਉਹਨੂੰ ਦੇਖੂੰਗੀ ਕਿ ਉਹ ਕਿੱਦਾਂ ਦਾ। ਮੈਂ ਆਪਣੇ ਦਿਲ ਨਾਲ ਹੌਸਲਾ ਜਿਹਾ ਕੀਤਾ ਤੇ ਵੀਡੀਓ ਕਾਲ ਚੁੱਕ ਲਈ, ਪਰ ਮੇਰੇ ਸਾਹਮਣੇ ਬਿਲਕੁਲ ਹਨੇਰਾ ਜਿਹਾ ਸੀ। ਕੁਝ ਵੀ ਦਿਖਾਈ ਦੇ ਨਹੀਂ ਸੀ ਰਿਹਾ ਹਨੇਰੇ ਦੇ ਸਿਵਾਏ। ਸ਼ਾਇਦ ਕਮਰੇ ਦੀ ਲਾਈਟ ਬੰਦ ਸੀ। ਮੈਂ ਕਿਹਾ ਕਿ ਤੁਹਾਡੇ ਕਮਰੇ ਵਿੱਚ ਹਨੇਰਾ ਕਿਉਂ ਆ? ਤੇ ਉਹ ਕਹਿਣ ਲੱਗਾ ਕਿ ਮੈਂ ਤੈਨੂੰ ਆਪਣੇ ਆਪ ਨੂੰ ਦਿਖਾ ਨਹੀਂ ਸਕਦਾ, ਪਰ ਬਹੁਤ ਜਲਦੀ ਹੀ ਦਿਖਾਊਂਗਾ। ਉਹ ਮੇਰੀ ਤਾਰੀਫ਼ ਕਰਨ ਲੱਗਾ ਤੇ ਕਹਿਣ ਲੱਗਾ, ਮੈਂ ਜਿੰਨੇ ਵੀ ਸੁਪਨੇ ਸੋਚੇ ਸੀ ਤੇਰੇ ਬਾਰੇ ਕਿ ਤੂੰ ਇਹਨਾਂ ਕੱਪੜਿਆਂ ਵਿੱਚ ਇੱਦਾਂ ਹੀ ਦੀ ਲੱਗੂੰਗੀ, ਤੂੰ ਬਿਲਕੁਲ ਉੱਦਾਂ ਦੀ ਹੀ ਲੱਗ ਰਹੀ ਹੈ, ਪਰ ਮੇਰਾ ਖਿਆਲ ਤੇਰੇ ਹੁਸਨ ਦੇ ਸਾਹਮਣੇ ਇਹ ਕੱਪੜੇ ਵੀ ਕੁਝ ਨਹੀਂ। ਤੇ ਮੈਂ ਇਹ ਸੁਣ ਕੇ ਸ਼ਰਮਾ ਗਈ। ਉਹ ਕਹਿਣ ਲੱਗਾ ਕਿ ਆਪਣੀ ਚੁੰਨੀ ਲਾਹ ਕੇ ਸਾਈਡ ਤੇ ਰੱਖ, ਮੈਂ ਤੈਨੂੰ ਬਿਨਾਂ ਚੁੰਨੀ ਦੇ ਦੇਖਣਾ ਚਾਹੁੰਦਾ। ਇਹ ਸੁਣ ਕੇ ਮੇਰਾ ਦਿਲ ਧੜਕਣ ਲੱਗ ਪਿਆ। ਮੈਂ ਇਨਕਾਰ ਕਰ ਦਿੱਤਾ। ਉਹ ਕਹਿਣ ਲੱਗਾ ਕਿ ਅੱਜ ਨਹੀਂ ਸੁਣੂੰਗਾ, ਬਸ ਉਹੀ ਕਰ ਜੋ ਮੈਂ ਕਹਿ ਰਿਹਾ, ਨਹੀਂ ਤਾਂ ਮੈਂ ਤੇਰੇ ਨਾਲ ਗੁੱਸੇ ਹੋ ਜਾਊਂਗਾ। ਮੈਂ ਤੈਨੂੰ ਕਦੀ ਫੋਨ ਨਹੀਂ ਕਰੂੰਗਾ, ਮੈਂ ਤੇਰੇ ਤੋਂ ਬਹੁਤ ਜ਼ਿਆਦਾ ਦੂਰ ਚਲਾ ਜਾਊਂਗਾ। ਮੈਂ ਇੱਦਾਂ ਦੀ ਨਾਰਾਜ਼ਗੀ ਬਰਦਾਸ਼ਤ ਨਹੀਂ ਕਰ ਸਕਦੀ ਸੀ।
ਇਸ ਲਈ ਮੈਂ ਆਪਣੀ ਚੁੰਨੀ ਲਾਹ ਦਿੱਤੀ ਤੇ ਉਸ ਤੋਂ ਬਾਅਦ ਉਹ ਜੋ ਵੀ ਮੈਨੂੰ ਕਰਨ ਲਈ ਕਹਿੰਦਾ ਸੀ, ਮੈਂ ਉਹੀ ਕਰੀ ਜਾ ਰਹੀ ਸੀ। ਬਾਹਰ ਦਰਵਾਜ਼ਾ ਖੜਕਿਆ ਤੇ ਮੈਂ ਘਬਰਾ ਗਈ। ਮੈਂ ਫਟਾਫਟ ਫੋਨ ਕੱਟ ਕੇ ਆਪਣੇ ਕੱਪੜੇ ਬਦਲ ਲਏ ਤੇ ਬਾਹਰ ਚਲੀ ਗਈ। ਬਾਹਰ ਮੇਰੇ ਮੰਮੀ ਪਾਪਾ ਆਫਿਸ ਤੋਂ ਆਏ ਸੀ। ਮੈਂ ਬਹੁਤ ਘਬਰਾਈ ਹੋਈ ਸੀ। ਮੈਨੂੰ ਘਬਰਾਈ ਹੋਈ ਦੇਖ ਕੇ ਉਹ ਕਹਿਣ ਲੱਗੇ ਕਿ ਤੈਨੂੰ ਕੀ ਹੋਇਆ, ਤੂੰ ਇੰਨੀ ਪਰੇਸ਼ਾਨ ਕਿਉਂ ਲੱਗਦੀ ਆ? ਮੈਂ ਸਿਰਫ ਹਾਂ ਨਾ ਵਿੱਚ ਸਿਰ ਹਿਲਾ ਦਿੱਤਾ ਤੇ ਕਿਹਾ ਕਿ ਨਹੀਂ, ਮੈਂ ਬਿਲਕੁਲ ਠੀਕ ਹਾਂ। ਉੱਦਾਂ ਹੀ ਮੈਂ ਗੱਲ ਟਾਲ ਦਿੱਤੀ। ਉਹਨਾਂ ਦਿਨਾਂ ਵਿੱਚ ਹੀ ਮੰਮੀ ਨੇ ਮੈਨੂੰ ਕਿਹਾ ਕਿ ਤੂੰ ਕਿਸੇ ਘਰੇ ਪਾਰਟੀ ਤੇ ਜਾਣਾ, ਇਸ ਲਈ ਤਿਆਰ ਹੋ ਜਾ। ਤੇ ਉਹ ਪਾਰਟੀ ਵੀ ਕਾਫੀ ਸ਼ਾਨਦਾਰ ਸੀ ਤੇ ਇੰਤਜ਼ਾਮ ਵੀ ਵਧੀਆ ਕੀਤਾ ਹੋਇਆ ਸੀ, ਜਿੱਥੇ ਮੈਂ ਆਪਣੇ ਮਾਂ-ਪਿਓ ਦੇ ਨਾਲ ਪਹਿਲੀ ਵਾਰ ਜਾਣਾ ਸੀ। ਨਹੀਂ ਤਾਂ ਉਹ ਇਕੱਲੇ ਹੀ ਪਾਰਟੀ ਵਿੱਚ ਚਲੇ ਜਾਂਦੇ ਸੀ, ਕਦੀ ਵੀ ਮੈਨੂੰ ਆਪਣੇ ਨਾਲ ਨਹੀਂ ਸੀ ਲੈ ਕੇ ਗਏ। ਤੇ ਉਹ ਪਾਰਟੀ ਵੀ ਬਹੁਤ ਵਧੀਆ ਸੀ। ਪਰ ਕੁਝ ਦਿਨਾਂ ਬਾਅਦ ਮੇਰੀ ਮਾਂ ਨੇ ਮੈਨੂੰ ਕੁਝ ਕਿਹਾ ਤਾਂ ਮੈਂ ਹੱਕੀ-ਬੱਕੀ ਹੋ ਕੇ ਉਹਦੇ ਵੱਲ ਦੇਖਣ ਲੱਗ ਪਈ। ਉਹ ਕਹਿਣ ਲੱਗੀ ਕਿ ਉਸ ਪਾਰਟੀ ਵਿੱਚ ਤੇਰੇ ਪਾਪਾ ਦੇ ਇੱਕ ਦੋਸਤ ਨੇ ਆਪਣੇ ਮੁੰਡੇ ਦੇ ਲਈ ਤੈਨੂੰ ਪਸੰਦ ਕਰ ਲਿਆ ਤੇ ਤੇਰੀ ਬਹੁਤ ਜਲਦੀ ਹੀ ਮੰਗਣੀ ਹੋ ਜਾਣੀ ਆ। ਇਹ ਸੁਣ ਕੇ ਤਾਂ ਮੈਂ ਰੋਣ ਲੱਗ ਪਈ। ਮੈਂ ਕਿਹਾ ਕਿ ਮੈਂ ਹਜੇ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਤੇ ਮੰਮੀ ਮੈਨੂੰ ਕਹਿਣ ਲੱਗੀ ਕਿ ਕਿਉਂ ਨਹੀਂ ਕਰਵਾਉਣਾ ਚਾਹੁੰਦੀ? ਦੇਖ, ਅਸੀਂ ਤੇਰਾ ਵਿਆਹ ਨਹੀਂ ਕਰਾਂਗੇ ਜਦੋਂ ਤੱਕ ਤੇਰੀ ਪੜ੍ਹਾਈ ਪੂਰੀ ਨਹੀਂ ਹੋ ਜਾਊਗੀ, ਪਰ ਰਿਸ਼ਤਾ ਤਾਂ ਤੇਰਾ ਉੱਥੇ ਹੀ ਹੋਊਗਾ ਜਿੱਥੇ ਅਸੀਂ ਚਾਹੁੰਦੇ ਹਾਂ। ਉਹ ਲੋਕ ਬਹੁਤ ਅਮੀਰ ਆ ਤੇ ਬਹੁਤ ਹੀ ਚੰਗੀ ਜ਼ਿੰਦਗੀ ਤੂੰ ਉੱਥੇ ਗੁਜ਼ਾਰ ਲਵੇਂਗੀ। ਪਰ ਸ਼ਾਇਦ ਉਸ ਵੇਲੇ ਇਹ ਗੱਲ ਮੇਰੇ ਵੱਸ ਤੋਂ ਬਾਹਰ ਨਿਕਲ ਚੁੱਕੀ ਸੀ। ਮੈਂ ਤਾਂ ਇਸ ਬੰਦੇ ਨਾਲ ਪਿਆਰ ਕਰਦੀ ਸੀ ਤੇ ਉਹਦੇ ਪਿਆਰ ਵਿੱਚ ਪਾਗਲ ਹੋ ਗਈ ਸੀ। ਮੈਂ ਕਿਹਾ ਕਿ ਮੈਂ ਕਿਸੇ ਹੋਰ ਨੂੰ ਪਸੰਦ ਕਰਦੀ ਹਾਂ ਤੇ ਉਸੇ ਨਾਲ ਹੀ ਵਿਆਹ ਕਰਵਾਉਂਗੀ। ਇਹ ਸੁਣ ਕੇ ਪਾਪਾ ਗੁੱਸੇ ਨਾਲ ਬੋਲੇ ਤੇ ਮੇਰੇ ਮੂੰਹ ਤੇ ਇੱਕ ਥੱਪੜ ਮਾਰਿਆ ਤੇ ਮੇਰੀ ਮਾਂ ਨੂੰ ਕਹਿਣ ਲੱਗੇ ਕਿ ਅਸੀਂ ਦਿਨ ਰਾਤ ਇਹਦੇ ਲਈ ਮਿਹਨਤ ਕਰਦੇ ਰਹੇ ਹਾਂ ਤੇ ਹੁਣ ਇਹ ਪਤਾ ਨਹੀਂ ਮੁਹੱਲੇ ਦੇ ਕਿਹੜੇ ਅਵਾਰਾ ਮੁੰਡੇ ਦੇ ਨਾਲ ਇਸ਼ਕ ਲੜਾ ਰਹੀ ਆ। ਮੇਰੀ ਮਾਂ ਮੈਨੂੰ ਮਾੜਾ ਚੰਗਾ ਕਹਿਣ ਲੱਗ ਪਈ, ਪਰ ਮੈਂ ਰੋਂਦੀ ਹੋਈ ਇਹ ਕਹਿ ਰਹੀ ਸੀ ਕਿ ਮੈਂ ਜਗਜੀਤ ਦੇ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਂਗੀ। ਮੇਰੀ ਮਾਂ ਨੇ ਮੈਨੂੰ ਬਾਂਹ ਤੋਂ ਫੜਿਆ ਤੇ ਕਮਰੇ ਵਿੱਚ ਲੈ ਗਈ ਤੇ ਕਮਰੇ ਵਿੱਚ ਲਿਜਾ ਕੇ ਮੈਨੂੰ ਬੰਦ ਕਰ ਦਿੱਤਾ ਤੇ ਕਮਰਾ ਬਾਹਰੋਂ ਲੌਕ ਕਰ ਦਿੱਤਾ। ਜਿੱਦਾਂ ਹੀ ਰਾਤ ਨੂੰ ਜਗਜੀਤ ਦਾ ਫੋਨ ਆਇਆ, ਮੈਂ ਸਾਰੀ ਗੱਲ ਉਹਨੂੰ ਦੱਸ ਦਿੱਤੀ। ਇਹ ਸੁਣ ਕੇ ਉਹ ਕਹਿਣ ਲੱਗਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਇਹ ਸੁਣ ਕੇ ਮੈਂ ਪਰੇਸ਼ਾਨ ਹੋ ਗਈ। ਮੈਂ ਕਿਹਾ ਕਿ ਇਹ ਕਿੱਦਾਂ ਹੋ ਸਕਦਾ, ਮੇਰੇ ਮਾਂ-ਪਿਓ ਕਦੀ ਵੀ ਨਹੀਂ ਮੰਨਣਗੇ। ਉਹ ਕਹਿਣ ਲੱਗਾ ਕਿ ਕੱਲ੍ਹ ਹੀ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗਾ, ਉਹ ਵੀ ਫੋਨ ਤੇ ਹੀ, ਇੱਥੇ ਹੀ ਵਕੀਲ ਬੁਲਾ ਲਵਾਂਗਾ। ਮੈਂ ਕਿਹਾ ਕਿ ਇੱਦਾਂ ਵੀ ਹੋ ਸਕਦਾ, ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ, ਮੈਂ ਘਰੋਂ ਵੀ ਬਾਹਰ ਨਹੀਂ ਆ ਸਕਦੀ। ਉਹ ਕਹਿਣ ਲੱਗਾ ਕਿ ਫੋਨ ਤੇ ਹੀ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗਾ, ਇੱਦਾਂ ਵੀ ਵਿਆਹ ਹੋ ਜਾਂਦੇ ਆ। ਮੈਨੂੰ ਤਾਂ ਇੱਦਾਂ ਦੀ ਗੱਲ ਦਾ ਬਿਲਕੁਲ ਵੀ ਪਤਾ ਨਹੀਂ ਸੀ, ਕਿਉਂਕਿ ਇੱਦਾਂ ਤਾਂ ਮੇਰੇ ਮਾਂ-ਪਿਓ ਕਦੀ ਵੀ ਨਹੀਂ ਸੀ ਮੰਨਣਗੇ।
ਅਗਲੇ ਦਿਨ ਵੀਡੀਓ ਕਾਲ ਦੇ ਰਾਹੀਂ ਜਗਜੀਤ ਨਾਲ ਮੇਰਾ ਵਿਆਹ ਹੋ ਗਿਆ, ਪਰ ਮੈਂ ਹਜੇ ਤੱਕ ਉਹਨੂੰ ਦੇਖਿਆ ਨਹੀਂ ਸੀ। ਸਿਰਫ ਵਕੀਲ ਹੀ ਮੇਰੇ ਸਾਹਮਣੇ ਆਇਆ ਸੀ, ਜਿਹਦੇ ਸਾਹਮਣੇ ਮੈਂ ਆਪਣਾ ਵਿਆਹ ਮੰਨ ਲਿਆ ਸੀ। ਵਿਆਹ ਹੁੰਦੇ ਹੀ ਫੋਨ ਕੱਟ ਦਿੱਤਾ। ਰਾਤ ਨੂੰ ਜਦੋਂ ਫੋਨ ਆਇਆ ਤੇ ਜਗਜੀਤ ਕਹਿਣ ਲੱਗਾ ਕਿ ਤੂੰ ਆਪਣੇ ਮਾਂ-ਪਿਓ ਨਾਲ ਲੜਾਈ ਖਤਮ ਕਰ ਦੇ ਤੇ ਕਹਿ ਦੇ ਕਿ ਤੈਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਤੇ ਤੇਰੀ ਕੈਦ ਖਤਮ ਹੋ ਜਾਵੇ। ਤੇ ਮੈਨੂੰ ਵੀ ਜਗਜੀਤ ਦੀ ਗੱਲ ਠੀਕ ਲੱਗੀ। ਮੈਂ ਏਦਾਂ ਹੀ ਕੀਤਾ ਤੇ ਅਗਲੇ ਦਿਨ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਮੈਨੂੰ ਉਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ। ਮੇਰੀ ਮੰਮੀ ਸੁਣ ਕੇ ਖੁਸ਼ ਹੋ ਗਈ ਤੇ ਮੈਨੂੰ ਗਲੇ ਲਗਾ ਕੇ ਕਹਿਣ ਲੱਗੀ ਕਿ ਜੋ ਫੈਸਲਾ ਅਸੀਂ ਤੇਰੇ ਲਈ ਕਰ ਰਹੇ ਹਾਂ, ਉਹ ਬਹੁਤ ਹੀ ਵਧੀਆ। ਬਾਅਦ ਵਿੱਚ ਤੂੰ ਆਪ ਹੀ ਕਹੇਂਗੀ ਕਿ ਮੈਂ ਜੋ ਕਦਮ ਚੁੱਕਣਾ ਸੀ, ਚੁੱਕ ਲਿਆ। ਕੁਝ ਦਿਨਾਂ ਬਾਅਦ ਹੀ ਮੇਰੇ ਪਾਪਾ ਦੇ ਦੋਸਤ ਤੇ ਉਹਦੀ ਘਰਵਾਲੀ ਨੇ ਆ ਕੇ ਆਪਣੇ ਮੁੰਡੇ ਦੇ ਨਾਮ ਦੀ ਅੰਗੂਠੀ ਮੇਰੀ ਉਂਗਲੀ ਵਿੱਚ ਪਾ ਦਿੱਤੀ। ਮੇਰੇ ਪਾਪਾ ਮੇਰੇ ਵੱਲੋਂ ਬੇਫਿਕਰ ਹੋ ਗਏ ਸੀ। ਅਗਲੇ ਦਿਨ ਆਫਿਸ ਚਲੇ ਗਏ ਤੇ ਉਹਨਾਂ ਦੇ ਮਗਰੋਂ ਇੱਕ ਡਿਲੀਵਰੀ ਵਾਲਾ ਘਰ ਆਇਆ। ਮੈਂ ਜਾਣਦੀ ਸੀ ਕਿ ਡਿਲੀਵਰੀ ਵਾਲੇ ਦੇ ਹੱਥ ਵਿੱਚ ਮੇਰੇ ਵਿਆਹ ਦੇ ਪੇਪਰ ਹੋਣਗੇ, ਜਿਹਦੇ ਤੇ ਹਰ ਹਾਲ ਵਿੱਚ ਮੈਨੂੰ ਸਾਈਨ ਕਰਕੇ ਉਸ ਬੰਦੇ ਨੂੰ ਵਾਪਸ ਕਰ ਦੇਣੇ ਸੀ। ਮੈਂ ਸਾਈਨ ਕਰ ਦਿੱਤੇ ਤੇ ਕਹਿਣ ਲੱਗਾ ਕਿ ਤੁਹਾਡਾ ਕੋਈ ਆਈਡੀ ਦਾ ਨੰਬਰ ਚਾਹੀਦਾ। ਮੈਂ ਆਪਣੀ ਆਈਡੀ ਨੰਬਰ ਵੀ ਦੇ ਦਿੱਤਾ। ਇੱਕ ਦਿਨ ਪਹਿਲਾਂ ਹੀ ਮੇਰਾ ਆਈਡੀ ਕਾਰਡ ਮੈਨੂੰ ਮਿਲਿਆ ਸੀ। ਮੈਂ ਆਪਣਾ ਆਈਡੀ ਕਾਰਡ ਦੇਖ ਕੇ ਨੰਬਰ ਦੱਸ ਰਹੀ ਸੀ ਤੇ ਕਹਿਣ ਲੱਗਾ ਕਿ ਮੈਨੂੰ ਇਹਦੀ ਫੋਟੋ ਚਾਹੀਦੀ ਆ, ਇਸੇ ਆਪਣੇ ਮੋਬਾਈਲ ਤੇ WhatsApp ਕਰਕੇ ਸੈਂਡ ਕਰ ਦਿਓ। ਮੈਂ ਇਹ ਤਾਂ ਇੱਕ ਫੋਟੋ ਖਿੱਚੀ ਤੇ ਫਿਰ ਉਹਨੂੰ WhatsApp ਕਰਕੇ ਸੈਂਡ ਕਰ ਦਿੱਤੀ। ਉਹ ਸਾਰੀਆਂ ਚੀਜ਼ਾਂ ਲੈ ਕੇ ਵਾਪਸ ਚਲਾ ਗਿਆ। ਸਾਰੀ ਗੱਲ ਪੱਕੀ ਹੋ ਗਈ ਸੀ। ਕੁਝ ਦਿਨਾਂ ਬਾਅਦ ਮੈਂ ਬਹੁਤ ਪਰੇਸ਼ਾਨ ਹੋ ਗਈ ਸੀ। ਜਦੋਂ ਰਾਤ ਨੂੰ ਮੈਂ ਰੋਟੀ ਖਾ ਰਹੀ ਸੀ ਤਾਂ ਦਰਵਾਜ਼ਾ ਖੜਕਿਆ। ਮੇਰੇ ਪਾਪਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਇੱਕ 50 ਸਾਲ ਦਾ ਬੰਦਾ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ ਕਿ ਮੇਰੀ ਘਰਵਾਲੀ ਮੈਨੂੰ ਦੇ ਦਿਓ। ਇਹ ਸੁਣ ਕੇ ਪਾਪਾ ਉਹਦੇ ਨਾਲ ਬਹਿਸ ਕਰਨ ਲੱਗੇ ਤੇ ਰੌਲਾ ਸੁਣ ਕੇ ਮੇਰੀ ਮਾਂ ਤੇ ਮੈਂ ਵੀ ਬਾਹਰ ਆ ਗਈ ਹਾਂ। ਮੈਂ ਪਹਿਲਾਂ ਇਸ ਬੰਦੇ ਨੂੰ ਕਦੀ ਦੇਖਿਆ ਨਹੀਂ ਸੀ। ਉਹ ਕਹਿਣ ਲੱਗਾ ਕਿ ਤੁਹਾਡੀ ਕੁੜੀ ਨਾਲ ਮੇਰਾ ਵਿਆਹ ਹੋਇਆ। ਇਹ ਗੱਲ ਸੁਣ ਕੇ ਤਾਂ ਮੈਂ ਸਾਹ ਲੈਣਾ ਵੀ ਭੁੱਲ ਗਈ ਕਿ ਇਹ ਜਗਜੀਤ ਦੀ ਆਵਾਜ਼ ਸੀ। ਉਹ ਤਾਂ ਕੋਈ ਹੋਰ ਹੀ ਸੀ। ਉਹ ਤਾਂ ਕੋਈ ਹੋਰ ਹੀ ਸੀ। ਉਹਨੇ ਵਿਆਹ ਦੇ ਕਾਗਜ਼ ਤੇ ਵੀਡੀਓ ਵੀ ਦਿਖਾ ਦਿੱਤੀ, ਜਿਹਦੇ ਵਿੱਚ ਮੈਂ ਉਸ ਵਿਆਹ ਨੂੰ ਮੰਨ ਲਿਆ ਸੀ। ਮੇਰੇ ਮਾਂ-ਪਿਓ ਤਾਂ ਰੋਣ ਲੱਗ ਪਏ। ਮੈਂ ਪੱਥਰ ਬਣ ਕੇ ਉਹਨਾਂ ਵੱਲ ਦੇਖ ਰਹੀ ਸੀ। ਮੇਰੇ ਨਾਲ ਕਿੰਨਾ ਵੱਡਾ ਧੋਖਾ ਹੋ ਗਿਆ ਸੀ, ਪਰ ਇਹ ਸਭ ਕੁਝ ਮੈਂ ਆਪਣੀ ਬੇਵਕੂਫੀ ਨਾਲ ਕੀਤਾ ਸੀ, ਇਸੇ ਲਈ ਇਨਕਾਰ ਨਹੀਂ ਕਰ ਸਕਦੀ ਸੀ। ਮੇਰੇ ਮਾਂ-ਪਿਓ ਕਹਿਣ ਲੱਗੇ ਕਿ ਦਫਾ ਹੋ ਜਾਓ ਇਸ ਬੰਦੇ ਦੇ ਨਾਲ ਤੇ ਦੁਬਾਰਾ ਆਪਣੀ ਸ਼ਕਲ ਨਾ ਦਿਖਾਈਂ। ਮੈਂ ਬਿਨਾਂ ਕੁਝ ਬੋਲੇ ਪੱਥਰ ਦੇ ਬੁੱਤ ਵਾਂਗੂ ਉਸ ਬੰਦੇ ਦੇ ਨਾਲ ਘਰੋਂ ਚੱਲ ਪਈ।
ਬਾਹਰ ਗੱਡੀ ਖੜ੍ਹੀ ਸੀ। ਉਹਨੇ ਮੈਨੂੰ ਗੱਡੀ ਦੀ ਅਗਲੀ ਸੀਟ ਤੇ ਬੈਠਣ ਲਈ ਕਿਹਾ। ਇਹ ਉਹੀ ਪਿਆਰ ਸੀ ਜਿਹਦਾ ਕਰਕੇ ਮੈਂ ਆਪਣੇ ਮਾਂ-ਪਿਓ ਦਾ ਦਿਲ ਦੁਖਾਇਆ ਸੀ। ਇਹ ਉਹੀ ਬੰਦਾ ਸੀ ਜਿਹਦੇ ਕਰਕੇ ਮੈਂ ਆਪਣੀ ਹੱਸਦੀ ਵਸਦੀ ਜ਼ਿੰਦਗੀ ਗੁਆ ਲਈ ਸੀ ਤੇ ਸ਼ਾਇਦ ਮੈਂ ਇਹਦੀ ਕੁੜੀ ਤੋਂ ਵੀ ਘੱਟ ਉਮਰ ਦੀ ਹੋਊਂਗੀ। ਮੈਂ ਇਹ ਵੀ ਨਹੀਂ ਜਾਣਦੀ ਸੀ ਕਿ ਇਹ ਬੰਦਾ ਵਿਆਹਿਆ ਹੋਇਆ ਜਾਂ ਨਹੀਂ, ਜੋ ਇਹਦੀ ਇੰਨੀ ਉਮਰ ਸੀ, ਪਰ ਵਿਆਹਿਆ ਹੋਇਆ ਹੀ ਹੋਊਗਾ। ਮੇਰੀ ਇਹਦੇ ਘਰ ਵਿੱਚ ਕੀ ਅਹਿਮੀਅਤ ਹੋਊਗੀ? ਮੈਂ ਸਾਰੇ ਰਾਸਤੇ ਵਿੱਚ ਚੁੱਪ ਕਰਕੇ ਬੈਠੀ ਰਹੀ। ਗੱਡੀ ਇਹਦੇ ਘਰ ਦੇ ਸਾਹਮਣੇ ਜਾ ਕੇ ਖੜ੍ਹੀ ਹੋਈ ਤਾਂ ਮੈਂ ਇਹਦੇ ਨਾਲ ਹੀ ਘਰੇ ਚਲੀ ਗਈ। ਸਾਰਾ ਘਰ ਖਾਲੀ ਸੀ। ਮੈਨੂੰ ਇੱਕ ਕਮਰੇ ਵਿੱਚ ਲੈ ਗਿਆ। ਅੱਜ ਮੈਨੂੰ ਇਹਦੇ ਮੂੰਹੋਂ ਆਪਣੀ ਤਾਰੀਫ਼ ਬੁਰੀ ਲੱਗ ਰਹੀ ਸੀ, ਪਰ ਮੈਂ ਚੁੱਪ ਸੀ। ਅਜੀਬ ਗੱਲ ਇਹ ਸੀ ਕਿ ਉਹਨੇ ਮੇਰੀ ਤਾਰੀਫ਼ ਬਹੁਤ ਕੀਤੀ, ਪਰ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਬਣਾਇਆ। ਉਹ ਮੇਰੇ ਤੋਂ ਦੂਰ ਹੀ ਰਹਿੰਦਾ ਰਿਹਾ ਸੀ। ਇੱਕ ਮਹੀਨਾ ਹੋ ਗਿਆ ਸੀ, ਪਰ ਮੈਂ ਆਪਣੇ ਦਿਲ ਨੂੰ ਸਮਝਾ ਲਿਆ ਸੀ ਕਿ ਉਹ ਬੰਦਾ ਇੱਕ ਵਾਰ ਵੀ ਮੇਰੇ ਕੋਲ ਨਹੀਂ ਆਇਆ। ਮੈਂ ਪਿਆਰ ਤਾਂ ਉਹਦੇ ਨਾਲ ਹੀ ਕੀਤਾ ਸੀ ਤੇ ਵਿਆਹ ਵੀ ਉਹਦੇ ਨਾਲ ਹੀ ਹੋ ਗਿਆ। ਮੈਂ ਆਪਣਾ ਘਰ ਵੀ ਛੱਡ ਦਿੱਤਾ ਸੀ। ਇਸ ਲਈ ਮੈਂ ਚਾਹੁੰਦੀ ਸੀ ਕਿ ਮੈਂ ਵੀ ਉੱਦਾਂ ਦੀ ਹੀ ਜ਼ਿੰਦਗੀ ਗੁਜ਼ਾਰਾਂ ਜਿੱਦਾਂ ਸਾਰੀਆਂ ਕੁੜੀਆਂ ਵਿਆਹ ਤੋਂ ਬਾਅਦ ਗੁਜ਼ਾਰਦੀਆਂ, ਪਰ ਉਹ ਬੰਦਾ ਮੇਰੇ ਕੋਲ ਨਹੀਂ ਆਇਆ ਸੀ। ਬਸ ਮੇਰੇ ਨਾਲ ਪਿਆਰ ਦੀਆਂ ਗੱਲਾਂ ਹੀ ਕਰਦਾ ਸੀ। ਇੱਕ ਵਾਰ ਤਾਂ ਮੇਰੇ ਹੋਸ਼ ਹੀ ਉੱਡ ਗਏ ਕਿ ਇੱਕ ਮਹੀਨੇ ਤੋਂ ਮੈਂ ਜਗਜੀਤ ਦੇ ਘਰ ਰਹਿ ਰਹੀ ਸੀ, ਪਰ ਅੱਜ ਤੱਕ ਕੋਈ ਵੀ ਨਹੀਂ ਸੀ ਆਇਆ। ਤਾਂ ਇੱਕ ਰਾਤ ਉਹਦਾ ਭਤੀਜਾ ਹੈਪੀ ਉਹਨੂੰ ਮਿਲਣ ਲਈ ਆਇਆ। ਉਸ ਵਕਤ ਮੈਂ ਰਸੋਈ ਵਿੱਚ ਰੋਟੀ ਬਣਾ ਰਹੀ ਸੀ। ਜਗਜੀਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਕੋਈ 21 ਕੁ ਸਾਲ ਦਾ ਜਵਾਨ ਮੁੰਡਾ ਘਰੇ ਆਇਆ ਤੇ ਜਗਜੀਤ ਦੇ ਗਲੇ ਲੱਗ ਕੇ ਰੋਣ ਲੱਗਾ ਤੇ ਕਹਿਣ ਲੱਗਾ, ਮੇਰੇ ਨਾਲ ਉਹਨੇ ਬੇਵਫਾਈ ਕੀਤੀ ਆ ਤੇ ਮੈਂ ਉਹਨੂੰ ਦਿਲੋਂ ਚਾਹੁੰਦਾ ਸੀ। ਇਹਦੇ ਘਰ ਰਿਸ਼ਤਾ ਵੀ ਭੇਜਿਆ ਸੀ। ਮੈਂ ਰਸੋਈ ਵਿੱਚੋਂ ਬਾਹਰ ਆਈ ਤਾਂ ਜਗਜੀਤ ਦੀ ਮੇਰੇ ਵੱਲ ਪਿੱਠ ਸੀ। ਉਹਦਾ ਭਤੀਜਾ ਉਹਦੇ ਗਲੇ ਲੱਗਿਆ ਹੋਇਆ ਸੀ, ਜੋ ਮੇਰੇ ਸਾਹਮਣੇ ਸੀ। ਜਿੱਦਾਂ ਹੀ ਉਹਦੀ ਨਜ਼ਰ ਮੇਰੇ ਤੇ ਪਈ ਤਾਂ ਕਹਿਣ ਲੱਗਾ ਕਿ ਤੂੰ ਇੱਥੇ? ਮੈਂ ਉਹਨੂੰ ਦੇਖਣ ਲੱਗੀ ਕਿ ਜਗਜੀਤ ਨੇ ਪਿੱਛੇ ਹੋ ਕੇ ਮੈਨੂੰ ਬੜੀ ਹੈਰਾਨੀ ਨਾਲ ਦੇਖਿਆ ਤੇ ਕਹਿਣ ਲੱਗਾ, ਇਹ ਮੇਰੀ ਘਰਵਾਲੀ ਆ। ਇਹ ਸੁਣ ਕੇ ਜਗਜੀਤ ਦਾ ਭਤੀਜਾ ਬੜੇ ਧਿਆਨ ਨਾਲ ਮੈਨੂੰ ਦੇਖਣ ਲੱਗਾ ਤੇ ਕਹਿਣ ਲੱਗਾ, ਇਹ ਤੁਹਾਡੀ ਘਰਵਾਲੀ ਆ? ਉਹ ਜਗਜੀਤ ਨੂੰ ਕਮਰੇ ਵਿੱਚ ਲੈ ਗਿਆ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਮੁੰਡਾ ਮੈਨੂੰ ਕਿੱਦਾਂ ਜਾਣਦਾ। ਮੈਂ ਤਾਂ ਉਹਨੂੰ ਪਹਿਲੀ ਵਾਰ ਦੇਖਿਆ ਸੀ। ਉਹਨਾਂ ਦੇ ਕਮਰੇ ਵਿੱਚੋਂ ਗੱਲਾਂ ਕਰਨ ਦੀ ਆਵਾਜ਼ ਇੰਨੀ ਉੱਚੀ ਆ ਰਹੀ ਸੀ ਕਿ ਮੈਂ ਫਟਾਫਟ ਕਮਰੇ ਦੇ ਗੇਟ ਕੋਲ ਚਲੀ ਗਈ। ਜੋ ਗੱਲਾਂ ਮੈਂ ਉਹਨਾਂ ਦੇ ਮੂੰਹੋਂ ਸੁਣੀ, ਮੇਰੇ ਤਾਂ ਹੋਸ਼ ਹੀ ਉੱਡ ਗਏ ਕਿ ਜਗਜੀਤ ਦਾ ਭਤੀਜਾ ਉਹਨੂੰ ਕਹਿੰਦਾ ਸੀ ਕਿ ਚਾਚਾ, ਇਹ ਉਹੀ ਕੁੜੀ ਆ ਜਿਹਨੂੰ ਮੈਂ ਪਿਆਰ ਕਰਦਾ ਸੀ। ਤੁਸੀਂ ਇਹਦੇ ਨਾਲ ਵਿਆਹ ਕਿੱਦਾਂ ਕਰਵਾ ਸਕਦੇ ਹੋ? ਮੈਂ ਹੀ ਇਹਦੇ ਨਾਲ ਫੋਨ ਤੇ ਗੱਲ ਕੀਤੀ ਸੀ, ਦੋਸਤੀ ਵੀ ਇਹਦੇ ਨਾਲ ਹੀ ਕੀਤੀ ਸੀ। ਤੁਸੀਂ ਮੇਰੇ ਪਿਆਰ ਤੋਂ ਵਾਕਫ ਵੀ ਸੀ, ਫਿਰ ਕਿਉਂ ਤੁਸੀਂ ਏਦਾਂ ਕੀਤਾ? ਇਹ ਸੁਣ ਕੇ ਜਗਜੀਤ ਰੋਣ ਲੱਗ ਪਿਆ ਤੇ ਕਹਿਣ ਲੱਗਾ ਕਿ ਜਦੋਂ ਤੂੰ ਮੇਰੇ ਹੱਥ ਇਹਦੇ ਲਈ ਗਿਫਟ ਭੇਜਿਆ ਸੀ ਤਾਂ ਇਹਨੂੰ ਦੇਖ ਕੇ ਮੈਂ ਆਪ ਹੀ ਇਹਨੂੰ ਪਿਆਰ ਕਰਨ ਲੱਗ ਪਿਆ। ਇਸ ਲਈ ਧੋਖੇ ਨਾਲ ਮੈਂ ਤੇਰੇ ਮੋਬਾਈਲ ਵਿੱਚੋਂ ਸਿਮ ਕੱਢ ਲਈ ਤੇ ਇਸ ਕੁੜੀ ਦਾ ਨੰਬਰ ਮੈਨੂੰ ਮਿਲ ਗਿਆ ਸੀ ਤੇ ਤੈਨੂੰ ਇਹਦਾ ਨੰਬਰ ਯਾਦ ਨਹੀਂ ਸੀ। ਇਸ ਲਈ ਵੀਡੀਓ ਕਾਲ ਤੇ ਮੈਂ ਇਸ ਕੁੜੀ ਦਾ ਹੁਸਨ ਦੇਖ ਕੇ ਸੋਚਿਆ ਕਿ ਤੂੰ ਤਾਂ ਜਵਾਨ ਆ, ਤੈਨੂੰ ਤਾਂ ਕੋਈ ਵੀ ਹੋਰ ਕੁੜੀ ਮਿਲ ਜਾਊਗੀ, ਪਰ ਮੈਨੂੰ ਇਹੋ ਜਿਹੀ ਕੁੜੀ ਕਦੀ ਨਹੀਂ ਮਿਲ ਸਕਦੀ ਸੀ। ਤੇਰੀ ਤੇ ਮੇਰੀ ਆਵਾਜ਼ ਇੱਕੋ ਜਿਹੀ ਮਿਲਦੀ ਜੁਲਦੀ ਸੀ। ਤੂੰ ਇਸ ਕੁੜੀ ਨੂੰ ਕੁਝ ਦਿਨਾਂ ਵਿੱਚ ਹੀ ਭੁੱਲ ਜਾਵੇਂਗਾ। ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਇਸ ਕੁੜੀ ਦੇ ਪਿਓ ਤੇਰੇ ਪਾਪਾ ਦੇ ਦੋਸਤ ਆ ਤੇ ਤੇਰਾ ਇਹਦੇ ਨਾਲ ਰਿਸ਼ਤਾ ਪੱਕਾ ਹੋ ਗਿਆ, ਤਾਂ ਮੈਂ ਪਰੇਸ਼ਾਨ ਹੋ ਗਿਆ ਸੀ। ਇਸ ਲਈ ਮੈਂ ਇਸ ਕੁੜੀ ਨਾਲ ਚੋਰੀ-ਚੋਰੀ ਵਿਆਹ ਕਰਵਾ ਲਿਆ, ਕਿਉਂਕਿ ਮੈਂ ਇੱਕ ਨਾਮਰਦ ਸੀ, ਮੈਂ ਘਰਵਾਲੀ ਦੇ ਕਾਬਲ ਨਹੀਂ ਸੀ। ਇਸ ਲਈ ਇਹਦੀ ਖੁਆਇਸ਼ ਤਾਂ ਮੈਂ ਪੂਰੀ ਨਹੀਂ ਸੀ ਕਰ ਸਕਦਾ, ਪਰ ਉਹ ਮੈਨੂੰ ਪਿਆਰ ਕਰਦੀ ਆ, ਇਸ ਲਈ ਮੇਰੇ ਪਿਆਰ ਦੇ ਸਹਾਰੇ ਜ਼ਿੰਦਗੀ ਗੁਜ਼ਾਰ ਲਊਗੀ। ਪਰ ਤੂੰ ਵਾਪਸ ਚਲਾ ਜਾ ਤੇ ਦੁਬਾਰਾ ਇੱਥੇ ਨਾ ਆਈਂ, ਨਹੀਂ ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਜਾਊਗੀ। ਮੈਂ ਅੱਜ ਤੱਕ ਤੁਹਾਡੇ ਲਈ ਬੜੀਆਂ ਕੁਰਬਾਨੀਆਂ ਦਿੰਦਾ ਆ ਰਿਹਾ। ਅੱਜ ਤੂੰ ਆਪਣੀ ਜ਼ਿੰਦਗੀ ਦੀ ਖੁਸ਼ੀ ਮੰਗ ਰਿਹਾ ਤੇ ਮੈਨੂੰ ਮਨ੍ਹਾ ਨਾ ਕਰੀਂ। ਜਗਜੀਤ ਨੇ ਉਹਦੇ ਸਾਹਮਣੇ ਹੱਥ ਜੋੜ ਦਿੱਤੇ ਤੇ ਮਿੰਨਤਾਂ ਕਰਨ ਲੱਗ ਪਿਆ। ਤੇ ਮੈਨੂੰ ਏਦਾਂ ਲੱਗ ਰਿਹਾ ਸੀ ਕਿ ਜਿੱਦਾਂ ਕੋਈ ਮੈਂ ਖਿਡੌਣਾ ਸੀ, ਜਿੱਦਾਂ ਚਾਚੇ ਭਤੀਜੇ ਨੇ ਮਿਲ ਕੇ ਮੇਰੇ ਨਾਲ ਖੇਡ ਖੇਡੀ ਹੋਵੇ। ਮੈਨੂੰ ਆਪਣੇ ਆਪ ਤੇ ਬਹੁਤ ਅਫਸੋਸ ਹੋ ਰਿਹਾ ਸੀ। ਮੇਰੇ ਪਾਪਾ ਨੇ ਮੇਰੇ ਲਈ ਕਿੰਨਾ ਚੰਗਾ ਸੋਚਿਆ ਸੀ। ਮੈਂ ਇਹ ਸਭ ਕੁਝ ਕੀ ਕਰ ਦਿੱਤਾ ਸੀ। ਕਾਸ਼ ਮੇਰੀ ਮਾਂ ਮੈਨੂੰ ਚੰਗੇ ਬੁਰੇ ਬਾਰੇ ਸਮਝਾਉਂਦੀ ਹੁੰਦੀ। ਮੈਂ ਆਪਣੇ ਕਮਰੇ ਵਿੱਚ ਆ ਕੇ ਰੋਣ ਲੱਗ ਪਈ ਤੇ ਮੇਰੀ ਜ਼ਿੰਦਗੀ ਬਰਬਾਦ ਹੋ ਗਈ ਸੀ। ਜੋ ਪਿਆਰ ਨੂੰ ਹੀ ਮੈਂ ਸਭ ਕੁਝ ਸਮਝ ਬੈਠੀ ਸੀ, ਮਾਂ ਪਾਪਾ ਨੂੰ ਕੁਝ ਵੀ ਨਹੀਂ ਸਮਝਿਆ। ਮੈਨੂੰ ਆਪਣੇ ਮਾਂ ਪਿਓ ਦੀ ਖੁਸ਼ੀ ਵਿੱਚ ਖੁਸ਼ ਰਹਿਣਾ ਚਾਹੀਦਾ ਸੀ ਤੇ ਮੈਂ ਆਪਣੀ ਜ਼ਿੰਦਗੀ ਆਪ ਹੀ ਬਰਬਾਦ ਕਰ ਲਈ ਸੀ। ਮੈਂ ਕਦੀ ਵੀ ਇੱਦਾਂ ਸੋਚਿਆ ਨਹੀਂ ਸੀ ਜੋ ਮੇਰੇ ਨਾਲ ਹੋ ਗਿਆ। ਹਾਂਜੀ ਦੋਸਤੋ, ਅੱਜ ਦੀ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਤਾਂ ਕਿ ਆਉਣ ਵਾਲੀ ਨਵੀਂ ਕਹਾਣੀ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।